ਪੁਲਿਸ ਲਾਈਨ ਵਿਖੇ ਨਵੀਂ ਕਿਸਮ ਦੇ ਡਰੋਨ ਤਕਨੀਕ ਦਾ ਨਿਰੀਖਣ ਕਰਨ ਦੇ ਲਈ ਵਿਸ਼ੇਸ਼ ਤੌਰ ਤੇ 9 ਅਗਸਤ ਪੁਲਿਸ ਲਾਈਨ Tarn Taran ਵਿਖੇ ਆਮ ਆਦਮੀ ਪਾਰਟੀ ਦੇ ਸੁਪਰੀਮੋ Arvind Kejriwal ਤੇ ਮੁੱਖ ਮੰਤਰੀ Bhagwant Mann ਪੁੱਜ ਰਹੇ ਹਨ, ਜੋ ਕਿ anti-drone system ਦਾ ਜਾਇਜ਼ਾ ਲੈਣਗੇ। ਪੰਜਾਬ ਪੁਲਿਸ ਵੱਲੋਂ ਟ੍ਰੈਫਿਕ ਦਾ ਮੁਕੰਮਲ ਤੌਰ ਤੇ ਪ੍ਰਬੰਧ ਕੀਤਾ ਗਿਆ ਹੈ।
ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਸ ਦੀ ਕੜੀ ਤਹਿਤ ਮਿਤੀ 9 ਅਗਸਤ ਨੂੰ ਪੁਲਿਸ ਲਾਈਨ Tarn Taran ਵਿਖੇ anti-drone system, ਜੋ ਕਿ ਵਿਦੇਸ਼ ਦੇ ਉੱਤੋਂ, ਖਾਸ ਤੌਰ ਤੇ ਪਾਕਿਸਤਾਨ ਦੇ ਬਾਰਡਰ ਦੇ ਉੱਤੋਂ ਹਥਿਆਰ ਅਤੇ ਨਸ਼ਾ ਸਪਲਾਈ ਹੁੰਦਾ, ਉਸ ਨੂੰ ਰੋਕਣ ਲਈ anti-drone system ਪੰਜਾਬ ਸਰਕਾਰ ਵੱਲੋਂ ਲਗਾਇਆ ਗਿਆ। ਉਸ ਦਾ ਉਦਘਾਟਨ ਕਰਨ ਲਈ 9 ਤਰੀਕ ਨੂੰ ਪੁਲਿਸ ਲਾਈਨ Tarn Taran ਵਿਖੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ Arvind Kejriwal ਜੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ, ਤੇ ਉਹਨਾਂ ਦੇ ਨਾਲ ਬਹੁਤ ਸਾਰੇ ਲੀਡਰਸ਼ਿਪ ਆਉਣ ਦੀ ਸੰਭਾਵਨਾ ਜੋ ਆ ਰਹੇ ਆ, ਉਸ ਦਾ ਅਸੀਂ Tarn Taran ਆਉਣ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ। ਇਹ ਇੱਕ ਐਸੀ ਚੰਗਾ ਕਦਮ ਆ। ਤੁਹਾਨੂੰ ਪਤਾ ਕਿ ਮਾਝੇ ਦਾ ਇਲਾਕਾ ਖਾਸ ਤੌਰ ਤੇ ਪਿਛਲੀਆਂ ਸਰਕਾਰਾਂ ਵੇਲੇ, ਅਕਾਲੀ ਦਲ ਵੇਲੇ, ਕਾਂਗਰਸ ਵੇਲੇ ਨਸ਼ੇ ਵਿੱਚ ਗਲਤਾਨ ਹੋ ਚੁੱਕਾ ਹੈ। ਸਾਡੇ ਬੱਚੇ, ਸਾਡੇ ਬਜ਼ੁਰਗ, ਸਾਡੇ ਬਹੁਤ ਸਾਰੇ ਪਰਿਵਾਰਾਂ ਦੇ ਮੈਂਬਰ ਜੋ ਨਸ਼ੇ ਦੇ ਨਾਲ ਇਸ ਦੁਨੀਆ ਤੋਂ ਜਾ ਚੁੱਕੇ ਆ ਤੇ ਬਹੁਤ ਸਾਰੇ ਨੌਜਵਾਨ ਜੋ ਨਸ਼ਿਆਂ ਦੇ ਵਿੱਚ ਡੁੱਬੇ ਆ, ਉਹਨਾਂ ਦੇ ਪਰਿਵਾਰ ਪਿੱਛੇ ਵਿਲਕਦੇ ਪਏ ਆ। ਇਹ ਇੱਕ ਚੰਗਾ ਕਦਮ ਹੈ। ਇਹ ਇੱਕ ਪੁਰਾਣਾ ਜੋ ਇਤਿਹਾਸ ਹੈ, ਪਿਛਲੀਆਂ ਸਰਕਾਰਾਂ ਨੇ ਸਾਡੇ ਪੰਜਾਬ ਨੂੰ ਬਰਬਾਦ ਕੀਤਾ, ਉਸ ਨੂੰ ਬਚਾਉਣ ਦਾ ਇੱਕ ਚੰਗਾ ਪਹਿਲ ਕਦਮੀ ਹੈ।
ਕੱਲ੍ਹ ਸੀਐਮ ਸਾਹਿਬ ਆ ਰਹੇ, ਸਰਦਾਰ ਭਗਵੰਤ ਸਿੰਘ ਮਾਨ ਆ ਰਹੇ ਜੀ। ਕੱਲ੍ਹ ਇਹ ਫੰਕਸ਼ਨ ਹੋ ਰਿਹਾ ਜਿਹੜਾ, ਇਹਦੀਆਂ ਤਿਆਰੀਆਂ ਪੂਰੇ ਮਤਲਬ ਪੂਰੀਆਂ ਕਰ ਲਈਆਂ ਵਾ ਆਪਣੇ ਐਸਐਸਪੀ ਦੀਪਕ ਪਾਰਕ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਤੇ ਪੂਰੀਆਂ ਕਰ ਲਈਆਂ, ਤੇ ਬਾਕੀ ਹੋਰ ਵੀ ਜਿਹੜੀਆਂ ਰਹਿੰਦੀਆਂ ਉਹ ਸਾਰੀ ਸੁਰੱਖਿਆ ਸ਼ਾਮ ਤੱਕ ਪੂਰੀ ਕਰ ਲਈ ਜਾਊਗੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।